B B M B, Bhakra Beas Management Board, ਇਸ ਦਾ ਕਾਫੀ ਹੱਦ ਤੱਕ ਕੰਟਰੋਲ ਕੇਂਦਰ ਆਪਣੇ ਹੱਥ 'ਚ ਲੈ ਚੁੱਕਿਆ। ਇੱਕ ਤਰ੍ਹਾਂ ਨਾਲ ਪੂਰੀ ਤਰ੍ਹਾਂ ਕੰਟਰੋਲ ਹੁਣ ਕੇਂਦਰ ਕੋਲੇ ਹੈ। ਪਹਿਲਾਂ ਮੈਂਬਰਾਂ ਦੇ ਵਿੱਚ ਸਾਡੀ ਤਾਕਤ ਘਟਾਈ, ਅੰਦਰ ਕੰਟਰੋਲ ਸਾਡੇ ਹੱਥੋਂ ਖੋਹਿਆ, ਜਦੋਂ ਕਿ ਪਹਿਲਾਂ ਫਿਕਸ ਸੀ ਕਿ ਜੀ ਜਿਹੜਾ ਵੀ Punjab ਦਾ ਮੈਂਬਰ ਹੋਊਗਾ ਉਹ ਪਾਵਰ ਦਾ ਇੰਚਾਰਜ ਹੋਊਗਾ, ਜਿਹੜਾ ਹਰਿਆਣੇ ਦਾ ਮੈਂਬਰ ਹੋਊਗਾ ਉਹ ਸਿੰਚਾਈ ਦਾ ਚਾਰਜ ਹੋਊਗਾ। ਪਰ B B M B ਜਿਹਦਾ ਕੰਮ ਮੈਨੇਜ ਕਰਨਾ ਹੈ, ਮੈਨੇਜਮੈਂਟ ਕਰਨਾ ਹੈ, ਉਹ B B M B ਪਾਣੀਆਂ ਦੀ ਵੰਡ ਵੀ ਕਰਦੀ ਆ, ਆਪਣੀ ਮਰਜ਼ੀ ਨਾਲ ਪਾਣੀ ਛੱਡਦੀ ਵੀ ਆ, ਆਪਣੀ ਮਰਜ਼ੀ ਨਾਲ ਡੈਮ ਭਰਦੀ ਵੀ, ਉਹ ਸਾਰਾ ਕੁਝ ਆਪਣੇ ਹਿਸਾਬ ਨਾਲ ਕਰ ਰਹੀ ਆ। ਇਹਨਾਂ ਨੂੰ ਕੁਝ ਨਹੀਂ ਪੁੱਛਿਆ ਜਾ ਰਿਹਾ। ਇਹਦਾ ਮਤਲਬ ਕਹਿੰਦੇ ਦੱਸ ਦਿੰਦੇ ਆ ਜੀ ਤੁਹਾਨੂੰ ਵਾਰ। ਫਿਰ ਪਿਛਲੇ ਦਿਨੀ ਸੁਰੱਖਿਆ ਨੂੰ ਲੈ ਕੇ ਮਾਮਲਾ ਹੋਇਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਬਹੁਤ ਇਸ ਨੂੰ ਵੱਡਾ ਮੁੱਦਾ ਬਣਾਇਆ ਕਿ ਐਂ ਕਿਵੇਂ, ਆਹ ਦੇਖੋ ਜੀ ਹਰਿਆਣੇ ਨੂੰ ਵਾਧੂ ਪਾਣੀ ਛੱਡਣ ਲੱਗੇ ਸੀ ਜੀ, ਆਪਾਂ ਜਾ ਕੇ ਕੰਟਰੋਲ ਕਰ ਲਿਆ, ਬਚਾ ਲਿਆ। ਪਰ ਉਸ ਤੋਂ ਬਾਅਦ ਕੇਂਦਰ ਨੇ ਤਹੱਈਆ ਕਰ ਲਿਆ ਕਿ ਜਿਹੜੀ ਰਹਿੰਦੀ ਖੁੰਦੀ ਤਾਕਤ ਵੀ ਹੈ Punjab ਕੋਲ B B M B ਦੀ, ਉਹ ਖੋਹ ਲਈ ਜਾਵੇ। ਡੈਮ ਸਾਡੀ ਜ਼ਮੀਨ ਤੇ ਬਣੇ, ਦਰਿਆ ਸਾਡੇ, ਹਿਮਾਚਲ ਤੋਂ ਵਗ ਕੇ ਆ ਕੇ ਜਦੋਂ Punjab 'ਚ ਆ ਗਏ ਤਾਂ ਜਿੱਥੋਂ ਵਗ ਕੇ ਜਾਂਦੇ ਆ, ਜਿੱਥੋਂ ਲੰਘ ਕੇ ਜਾਂਦੇ ਆ, ਜਿੱਥੋਂ ਵਹਿੰਦੇ ਆ ਦਰਿਆ, ਉੱਥੇ ਉਹਨਾਂ ਦੀ ਮਾਲਕੀ ਹੈ। ਰਿਪੇਰੀਅਨ ਸਿਧਾਂਤ ਦਾ ਇਹ ਫਾਰਮੂਲਾ। ਹੁਣ ਜੋ ਤੁਸੀਂ ਨਹਿਰਾਂ ਕੱਢ ਰਹੇ ਹੋ ਤੇ ਉਹ ਨਹਿਰਾਂ ਦੀ ਵੰਡ ਵੰਡੀ ਦਾ ਤਰੀਕਾ ਇਹ ਅਪਣਾ ਰਹੇ ਹੋ ਕਿ ਜੀ ਠੀਕ ਹੈ ਜੀ ਹਰਿਆਣਾ ਸਾਡਾ ਸੀ ਜੀ, ਇਸ ਲਈ ਉਹਨੂੰ ਦਿਆਂਗੇ, ਉਧਰ ਜਿਹੜੇ ਪਾਣੀ ਰਹਿ ਗਿਆ ਉਹ ਚੋਂ ਸਾਨੂੰ ਨਹੀਂ ਦਿਆਂਗੇ। ਇਹ ਕਮਾਲ ਦਾ। ਫਿਰ ਰਾਜਸਥਾਨ ਨੂੰ ਵੀ ਚਾਹੀਦਾ ਜੀ ਪਾਣੀ, ਦਿੱਲੀ ਨੂੰ ਵੀ ਚਾਹੀਦਾ ਜੀ, ਚੰਡੀਗੜ੍ਹ ਨੂੰ ਵੀ ਚਾਹੀਦਾ, ਦਿਓ ਜੀ ਇਹਨਾਂ ਚੋਂ। ਉਹਦੇ ਕੰਟਰੋਲ ਲਈ ਜੀ ਅਸੀਂ B B M B ਬਣਾਤੀ ਜੀ, Bhakra Beas Management Board. B B M B ਨੂੰ ਚਲਾਉਣ ਦਾ ਖਰਚਾ ਚਾਲੀ ਪਰਸੈਂਟ Punjab ਦਊਗਾ ਜੀ, ਤੀਹ ਪਰਸੈਂਟ ਹਰਿਆਣਾ ਦਊਗਾ ਜੀ, ਚੌਵੀ ਪਰਸੈਂਟ ਰਾਜਸਥਾਨ ਦਊਗਾ ਜੀ, ਹੈ ਛੇ ਚਾਰ ਪਰਸੈਂਟ ਜੀ ਹਿਮਾਚਲ ਦਊਗਾ ਜੀ, ਦੋ ਪਰਸੈਂਟ ਚੰਡੀਗੜ੍ਹ। ਚਾਲੀ ਪਰਸੈਂਟ ਅਸੀਂ ਦੇ ਰਹੇ ਹਾਂ, ਬਾਕੀ ਸਾਰੀਆਂ ਧਿਰਾਂ ਸੱਠ ਪਰਸੈਂਟ ਮਿਲ ਕੇ ਦੇ ਰਹੀਆਂ ਨੇ। ਹੁਣ ਇਸ ਨੁਕਤੇ ਦੇ ਆਧਾਰ ਤੇ ਸਵਾਲ ਖੜਾ ਹੋਇਆ ਕਿ ਕੇਂਦਰੀ ਜਿਹੜਾ ਬਿਜਲੀ ਮੰਤਰਾਲਾ ਹੈ ਉਹਨੇ ਸੂਬਿਆਂ ਨੂੰ ਤਜਵੀਜ਼ ਭੇਜੀ ਹੈ ਕਿ ਵੀ ਰਾਜਸਥਾਨ ਤੇ ਹਿਮਾਚਲ ਦੀ ਚਿਰਾਂ ਤੋਂ ਮੰਗ ਸੀ ਕਿ ਉਹਨਾਂ ਦੇ ਮੈਂਬਰ ਵੀ ਇਹਦੇ ਵਿੱਚ ਪੱਕੇ ਤੌਰ ਤੇ ਐਡ ਕੀਤੇ ਜਾਣ, ਟੈਂਪਰੇਰੀ ਨਾ ਹੋਣ। ਪਹਿਲਾਂ ਉਹ ਟੈਂਪਰੇਰੀ ਤੁਰੇ ਆਉਂਦੇ ਨੇ। ਹਰ ਵਾਰ Punjab ਤੇ ਹਰਿਆਣਾ ਨੇ ਇਹਦਾ ਵਿਰੋਧ ਕੀਤਾ ਕਿ ਨਹੀਂ, ਇਹ ਸਾਡੇ ਲਈ ਬਣਿਆ, ਸਾਡਾ ਜੀ ਇਹ ਮਸਲਾ ਸਾਡਾ ਜੀ, ਅਸੀਂ ਨਜਿੱਠਾਂਗੇ ਜੀ, ਸਾਡੇ ਦੋਵਾਂ ਦੇ ਮੈਂਬਰ ਪੱਕੇ ਹੋਣਗੇ। ਇਸ ਲਈ ਸਿੰਚਾਈ ਦਾ ਮੈਂਬਰ ਉਹਨਾਂ ਦਾ ਤੇ ਪਾਵਰ ਦਾ ਮੈਂਬਰ ਸਾਡਾ ਸੀ। ਹੁਣ ਇਹਦੇ ਵਿੱਚ ਵੀ ਇਹ ਫੇਰ ਬਦਲ ਕਰਨ ਲੱਗ ਪਏ, ਇਹਦੇ ਵਿੱਚ ਵੀ ਕਿ ਜੀ ਇਹ ਇਹ ਇਹਦਾ ਨਾਰਮ ਨਹੀਂ ਪੂਰਾ ਜੀ, ਇਹਦਾ ਆਹ ਨਹੀਂ ਪੂਰਾ ਜੀ, ਇਸ ਲਈ ਬਾਹਰੋਂ ਲਿਆ ਕੇ ਲਾਉਣ ਲੱਗ ਪਏ। ਪਰ ਹੁਣ ਇਹ ਇਹਨਾਂ ਨੇ ਤਜਵੀਜ਼ ਭੇਜੀ ਨਾ ਸੂਬਿਆਂ ਨੂੰ, ਤੁਹਾਡੀ ਰਾਏ ਮੰਗੀ ਆ ਵੀ ਰਾਜਸਥਾਨ ਕਿਉਂ ਨਾ ਕਰੂਗਾ, ਹਿਮਾਚਲ ਕਿਉਂ ਨਾ ਕਰੂਗਾ।
ਚੰਡੀਗੜ੍ਹ ਕਿਉਂ ਨਾ ਕਰੂਗਾ? ਤੇ ਹਰਿਆਣਾ ਕੇਂਦਰ ਦੀ ਸਰਕਾਰ ਹੈ, ਜੇ ਕੇਂਦਰ ਦੀ ਮਨਸ਼ਾ, ਹਰਿਆਣਾ ਕੀ ਕੀ ਹਿੰਮਤ ਨਾ ਕਰ ਲਵੇ? ਤੇ ਜਿਹੋ ਜਿਹੀ ਸਥਿਤੀ ਸਾਡੇ ਵਾਲਿਆਂ ਦੀ ਹੈ, ਗੋਡੇ ਟੇਕੇ ਆ ਦਿੱਲੀ ਮੂਹਰੇ, ਇਹਨਾਂ ਦੀ ਵੀ ਕਿੱਥੇ ਹਿੰਮਤ ਹੋਣੀ ਹੈ ਕਿ ਹਾਂ ਡਰਾਮਾ ਹੋ ਸਕਦਾ ਫਿਰ ਭੱਜ ਨੱਠ ਵਾਲਾ, ਭੱਜ ਨੱਠ ਫਿਰ ਨੰਗਲ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਨੰਗਲ ਹੋ ਸਕਦੀ ਹੈ, ਕਿਉਂ ਦਿੱਲੀ ਨੂੰ ਨਹੀਂ ਜਾਂਦੇ, ਜੰਤਰ ਮੰਤਰ ਤੇ ਨਹੀਂ ਜਾਂਦੇ, ਹੈ ਸੰਸਦ ਮੂਹਰੇ ਨਹੀਂ ਜਾਂਦੇ, ਨਰਿੰਦਰ ਮੋਦੀ ਅਮਿਤ ਸ਼ਾਹ ਦੇ ਘਰ ਮੂਹਰੇ ਨਹੀਂ ਜਾਂਦੇ, ਉੱਥੇ ਜਾਣ ਨੂੰ ਡਰ ਲੱਗਦਾ। ਹੁਣ ਮੁੱਦਾ ਇਹ ਬਣ ਰਿਹਾ ਜੀ ਕਿ ਜੀ ਐਦਾਂ ਕਿਵੇਂ ਕਰ ਦੂਗਾ ਕੇਂਦਰ ਜੀ, ਉਹਨਾਂ ਦੇ ਪੱਕੇ ਮੈਂਬਰ ਕਿਵੇਂ ਲੈ ਲੂਗਾ ਜੀ, ਖਰਚਾ ਤਾਂ ਅਸੀਂ ਵੱਧ ਦਿੰਦੇ ਹਾਂ। ਸਰਦਾਰ ਹਮੀਰ ਸਿੰਘ ਹੋਰਾਂ ਦਾ ਇੱਕ ਨੁਕਤਾ ਬੜਾ ਵਾਜਬ ਸੀ, ਉਹ ਕਹਿੰਦੇ ਵੀ ਪੈਸਾ ਹੀ ਆਧਾਰ ਹੈ ਕਿ ਖਰਚਾ ਅਸੀਂ ਦਿੰਦੇ ਹਾਂ, ਇਸ ਲਈ ਉਹਨਾਂ ਦਾ ਮੈਂਬਰ ਕਿਵੇਂ? ਕਹਿੰਦੇ ਤਕਨੀਕੀ ਮਸਲਾ ਕਿੱਥੇ ਹੈ? ਉੱਨੀ ਸੌ ਛਿਆਹਠ ਚ ਪਾਣੀਆਂ ਦੀ ਵੰਡ ਸਮੇਂ, ਸੂਬਿਆਂ ਦੀ ਵੰਡ ਸਮੇਂ ਜਿਹੜਾ ਐਕਟ ਬਣਿਆ, ਪੁਨਰਗਠਨ ਐਕਟ, ਉਹਦੇ ਵਿੱਚ ਸੋਧ ਕਰਨ ਨੂੰ ਫਿਰਦੇ ਹੋ। ਕਹਿੰਦੇ ਉਹਦੇ ਉੱਤੇ ਲੜਾਈ ਕਿਉਂ ਨਹੀਂ ਲੜਦੀਆਂ ਸਾਡੀਆਂ ਸਰਕਾਰਾਂ, ਸਾਡੀਆਂ ਰਾਜਨੀਤਿਕ ਧਿਰਾਂ, ਕਿ ਐਂ ਕਿਵੇਂ ਵੀ? ਕਹਿੰਦੇ ਪੈਸਿਆਂ ਵਾਲੀ ਕੀ ਗੱਲ, ਕੱਲ੍ਹ ਨੂੰ ਹਿਮਾਚਲ ਕਹਿ ਦੂਗਾ, ਕੱਲ੍ਹ ਨੂੰ ਰਾਜਸਥਾਨ ਕਹਿ ਦੂਗਾ ਕਿ ਜੀ ਅਸੀਂ ਦੋਵੇਂ ਪੰਜਾਹ ਪੰਜਾਹ ਪਰਸੈਂਟ ਦੇ ਦਿੰਦੇ ਆ, ਮਤਲਬ ਫਿਰ ਕੀ ਕਰੋਗੇ ਤੁਸੀਂ? ਕਹਿੰਦੇ ਉਹ ਕਹਿੰਦੇ ਜੀ ਅਸੀਂ ਵੱਧ ਦੇ ਦਿੰਦੇ ਆ, ਤੁਹਾਡੇ ਵਾਲੇ ਚਾਲੀ ਚੌਵੀ, ਅਸੀਂ ਦਸ ਦਸ ਪਰਸੈਂਟ ਲੈ ਲੈਂਦੇ ਜੀ, ਤੁਸੀਂ ਦੇ ਦਿਆ ਕਰੋ ਜੀ ਵੀਹ ਪਰਸੈਂਟ, ਫਿਰ ਸਵਾਦ ਆਜੂ। ਕਹਿੰਦੇ ਸਵਾਲ ਪੈਸੇ ਦਾ ਨਹੀਂ ਹੈ, ਸਵਾਲ ਹੱਕ ਦਾ, ਅਧਿਕਾਰ ਦਾ, ਕਾਨੂੰਨ ਦਾ, ਸੰਵਿਧਾਨ ਦਾ ਹੈ। ਤੇ ਇਹਦਾ ਕੋਈ ਮਤਲਬ ਇਹ ਤਜਵੀਜ਼ ਤਾਂ ਭੇਜਤੀ ਕਿ ਜੀ ਅਸੀਂ ਉਹਨਾਂ ਦੇ ਪੱਕੇ ਮੈਂਬਰ ਲਾਉਣੇ ਆ, ਜਦੋਂ ਕੰਮ ਇਹ ਦੋ ਨੇ ਕਹਿੰਦੇ, ਇੱਕ ਪਾਵਰ ਦਾ ਇੱਕ ਸਿੰਚਾਈ ਦਾ, ਤੇ ਉਹਦੇ ਲਈ ਇਹ ਨਿਯਮ ਤੈਅ ਸੀਗਾ ਕਿ Punjab ਦਾ ਬੰਦਾ ਪਾਵਰ ਦਾ ਕੰਮ ਦੇਖੂਗਾ ਤੇ ਹਰਿਆਣਾ ਦਾ ਬੰਦਾ ਸਿੰਚਾਈ ਦਾ ਕੰਮ ਦੇਖੂਗਾ, ਤੇ ਫਿਰ ਇਹ ਦੋ ਬੰਦੇ ਪੱਕੇ ਹੋਰ ਲਾ ਕੇ ਕਰਾਉਣਾ ਕੀ ਹੈ ਜੀ? ਕਹਿੰਦੇ ਜਦੋਂ ਕਿ ਮਾਹਿਰਾਂ ਦਾ ਤਾਂ ਇਹ ਵੀ ਮੰਨਣਾ ਹੈ ਕਿ B B M B ਦੀ ਜ਼ਰੂਰਤ ਨਹੀਂ ਹੁਣ, ਇਹ ਕੰਟਰੋਲ ਸਥਾਨਕ ਸੂਬੇ ਨੂੰ ਮਿਲਣਾ ਚਾਹੀਦਾ। ਹੋਰਨਾਂ ਡੈਮਾਂ ਦੇ ਹਵਾਲੇ ਨਾਲ, ਹੋਰਨਾਂ ਸੂਬਿਆਂ ਦੇ ਹਵਾਲੇ ਨਾਲ ਤੁਸੀਂ ਝਾਤ ਮਾਰ ਕੇ ਦੇਖੋ ਕਿ ਕੰਟਰੋਲ ਕਿਹਦੇ ਹੱਥ 'ਚ ਹੈ। ਜਦੋਂ ਸੂਬਿਆਂ ਦਾ ਅਧਿਕਾਰ ਆ, ਸੂਬਿਆਂ ਕੋਲ ਕਿਉਂ ਨਹੀਂ ਗਾ? ਕਹਿੰਦੇ ਇਸ ਨੁਕਤੇ ਤੇ ਗੱਲ ਕਿਉਂ ਨਹੀਂ ਹੁੰਦੀ? ਪਰ ਨਹੀਂ, ਕੇਂਦਰ ਨੇ ਤੈਅ ਕਰ ਲਿਆ ਕਿ ਅਸੀਂ ਕੇਂਦਰੀ ਕੰਟਰੋਲ ਕਰਨਾ, ਚਾਹੇ ਉਹ ਸੁਰੱਖਿਆ ਦਾ ਮਸਲਾ ਹੋਵੇ, ਚਾਹੇ ਪਾਣੀਆਂ ਦੀ ਵੰਡ ਦਾ ਮਸਲਾ ਹੋਵੇ, ਚਾਹੇ ਮੈਂਬਰੀ ਦਾ ਮਸਲਾ ਹੋਵੇ। ਤੇ ਸਾਡੇ ਵਾਲੇ ਕਹਿੰਦੇ ਠੀਕ ਹੈ ਜੀ, ਜੋ ਤੁਸੀਂ ਕਰਨਾ ਕਰੋ, ਅਸੀਂ ਤਾਂ ਮਾੜਾ ਮੋਟਾ ਬਿਆਨ ਦੇ ਦਾਂਗੇ ਜੀ, ਮਾੜਾ ਮੋਟਾ ਬੋਲ ਦਾਂਗੇ, ਲੜਾਈ ਨਹੀਂ ਲੜ ਸਕਦੇ, ਨਾ ਵਿਰੋਧੀ ਧਿਰਾਂ ਨਾ ਸੱਤਾਧਾਰੀ ਧਿਰਾਂ।